ਹਾਂਜੀ ਸਰ, ਲਾਪਰਾਂ ਪਹੁੰਚੇ ਓ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ 14 ਅਪ੍ਰੈਲ ਦਲਿਤਾਂ ਦੇ ਮਸੀਹਾ, ਦੱਬੇ ਕੁਚਲੇ ਲੋਕਾਂ ਦੇ ਮਸੀਹਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਜੋ ਲਾਪਰਾ ਪਿੰਡ ਵਿੱਚ ਸਮਾਗਮ ਰੱਖਿਆ ਗਿਆ ਸੀ, ਉਸ ਦੇ ਸੰਬੰਧ ਵਿੱਚ ਲਾਪਰਾ ਦੀ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਅੱਜ ਬੜੇ ਹੀ ਉਤਸ਼ਾਹ ਨਾਲ ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਤੇ ਪੂਰੇ ਦੇਸ਼ ਵਿੱਚ ਤੇ ਵੱਖ-ਵੱਖ ਦੇਸ਼ਾਂ ਵਿੱਚ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਗਰੀਬੇ, ਨਿਮਾਣੇ, ਦਬਲੇ ਕੁਚਲੇ ਲੋਕਾਂ ਦੇ ਮਸੀਹਾ, ਜਿਨ੍ਹਾਂ ਨੇ ਦੱਬੇ ਕੁਚਲੇ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ ਚੰਗੀ ਜ਼ਿੰਦਗੀ ਜਿਉਣ ਦਾ, ਚੰਗੇ ਕੱਪੜੇ ਪਹਿਨਣ ਦਾ, ਚੰਗੀਆਂ ਗੱਡੀਆਂ 'ਚ ਘੁੰਮਣ ਦਾ ਤੇ ਚੰਗੀਆਂ ਕੋਠੀਆਂ ਪਾਉਣ ਦਾ ਤੇ ਨੌਕਰੀਆਂ ਦਾ ਆਉਣ ਦਾ, ਹਰੇਕ ਪੱਖ ਤੋਂ ਸਾਨੂੰ ਬਰਾਬਰਤਾ ਦਾ ਅਧਿਕਾਰ ਦਿਵਾਇਆ। ਸੋ ਮੈਂ ਤਾਂ ਉਹਨਾਂ ਦੀ ਸਾਰੀ ਜ਼ਿੰਦਗੀ ਤੇ ਮੈਂ ਜਾਂ ਪੂਰਾ ਸਮਾਜ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੀ, ਹਮੇਸ਼ਾ ਹੀ ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਸਜਦਾ ਕਰਦੇ ਹਾਂ ਤੇ ਉਹਨਾਂ ਦੇ ਅਸੀਂ ਆਪਣਾ ਪਰਮਾਤਮਾ ਹੀ ਮੰਨਦੇ ਹਾਂ ਉਹਨਾਂ ਨੂੰ।
ਤੇ ਲੱਗਦਾ ਵੀ ਪੰਜਾਬ ਦੇ ਵਿੱਚ ਅਜਿਹੇ ਉਪਰਾਲੇ ਨੇ ਜਿਹੜੇ ਹੋਣੇ ਚਾਹੀਦੇ ਨੇ?
ਦੇਖੋ ਜੀ, ਪੰਜਾਬ ਦੇ ਵਿੱਚ ਉਪਰਾਲੇ ਹੋਣੇ ਚਾਹੀਦੇ ਨੇ, ਕਿਉਂਕਿ ਜੋ ਮੇਰਾ ਆਪਣਾ ਹਲਕਾ ਇੱਕ ਰਿਜ਼ਰਵੇਸ਼ਨ ਦਾ ਹਲਕਾ, ਕਿਉਂਕਿ ਅਗਰ ਰਿਜ਼ਰਵੇਸ਼ਨ ਨਾ ਹੁੰਦੀ ਤਾਂ ਮੈਂ ਸਤਿਕਾਰਯੋਗ ਐਮਐਲਏ ਸਾਹਿਬ ਵੀ ਨਾ ਸ਼ਾਇਦ ਕੋਈ ਬਣ ਸਕਦਾ ਸਾਡਾ ਐਸਸੀ ਪਰਿਵਾਰਾਂ ਦਾ ਪਰਿਵਾਰ। ਇਹਦੇ ਵਿੱਚ ਤਾਂ ਐਮਐਲਏ ਆਪਣੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਪ੍ਰਤਿਮਾ ਬਣਾਈਆਂ ਜਾਂਦੀਆਂ ਨੇ। ਇਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ ਬਣਾਉਣੀਆਂ ਚਾਹੀਦੀਆਂ ਸੀਗੀਆਂ, ਇਹਨਾਂ ਦੇ ਨਾਂ ਤੇ ਚੰਗੇ ਸਕੂਲ ਬਣਾਉਣੇ ਚਾਹੀਦੇ ਸੀਗੇ, ਤਾਂ ਜੋ ਲੋਕਾਂ ਨੂੰ ਇਹਨਾਂ ਪ੍ਰਤੀ ਜਾਗਰੂਕਤਾ ਹੋ ਸਕੇ, ਪਤਾ ਲੱਗੇ ਵੀ ਇਹ ਕੌਣ ਸੀ ਜਿਨ੍ਹਾਂ ਨੇ ਸਾਨੂੰ ਇੰਨਾ ਕੁਝ ਦਿੱਤਾ, ਇੰਨੀ ਦੇਣ ਦਿੱਤੀ ਆ। ਲੇਕਿਨ ਕਿਸੇ ਵੀ ਸਰਕਾਰ ਨੇ ਸਿਰਫ ਉਹਨਾਂ ਦਾ ਇੱਕ ਦਿਨ ਮਨਾਉਣ ਤੱਕ ਹੀ ਸੀਮਿਤ ਰਹੇ ਨੇ, ਉਹਨਾਂ ਦੇ ਵਿਚਾਰਾਂ ਤੇ ਨਹੀਂ ਚੱਲੇ। ਅਗਰ ਡਾਕਟਰ ਭੀਮ ਰਾਓ ਦੇ ਬਣਾਏ ਹੋਏ ਸੰਵਿਧਾਨ ਦੇ ਅਕੋਰਡਿੰਗ ਚੱਲਦੇ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਜਾਂ ਪੂਰੇ ਦੇਸ਼ ਦਾ ਕੋਈ ਵੀ ਗਰੀਬ ਬੰਦਾ ਗਰੀਬ ਰਹਿ ਜਾਂਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਗਰੀਬ ਜੰਮੇ ਜ਼ਰੂਰ ਆ, ਪਰ ਗਰੀਬ ਮਰਨਾ ਨਹੀਂ। ਲੇਕਿਨ ਉਹਨਾਂ ਦੀ ਪਾਲਿਸੀ ਕਿਸੇ ਵੀ ਸਰਕਾਰ ਨੇ ਨਹੀਂ ਅਪਣਾਈ, ਕਿਉਂਕਿ ਸੰਵਿਧਾਨ, ਉਹਨਾਂ ਨੇ ਕਿਹਾ ਸੀ ਵੀ ਸੰਵਿਧਾਨ ਜੇਕਰ ਚੰਗੇ ਲੋਕਾਂ ਦੇ ਹੱਥ ਵਿੱਚ ਨਹੀਂ ਆਉਂਦਾ ਤਾਂ ਸੰਵਿਧਾਨ ਕਿਸੇ ਕੰਮ ਦਾ ਨਹੀਂ।